ਪਾਣੀਆਂ ਦੇ ਮਸਲੇ ਨੂੰ ਲੈ ਕੇ ਸਾਰਿਆਂ ਨੂੰ ਪਤਾ ਹੀ ਹੈ ਕਿ ਤਿੰਨ ਦਸੰਬਰ ਨੂੰ ਲੁਧਿਆਣੇ ਵਿਖੇ ਜਦੋਂ ਅਸੀਂ ਕਾਲੇ ਪਾਣੀ ਨੂੰ ਬੰਨ੍ਹ ਲਾਉਣ ਦਾ ਐਲਾਨ ਕੀਤਾ ਸੀ, ਤੇ ਉਦੋਂ ਪੂਰੇ ਪੰਜਾਬ ਤੋਂ ਲੋਕਾਂ ਨੇ, ਪੰਜਾਬ ਛੱਡੋ, ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਲੋਕਾਂ ਨੇ ਪੂਰਾ ਹੁੰਗਾਰਾ ਦਿੱਤਾ ਤੇ ਪੰਜਾਬ ਸਰਕਾਰ ਨੇ ਆਪਣਾ ਪੂਰਾ ਜ਼ੋਰ ਲਗਾ ਦਿੱਤਾ ਕਿ ਬਾਰਡਰ ਸੀਲ ਕਰ ਦਿੱਤੇ, ਰਾਜਸਥਾਨ ਤੋਂ ਲੋਕੀ ਨਾ ਆ ਸਕਣ, ਤੇ ਪੰਜਾਬ ਦੇ ਨੂੰ ਇੱਕ ਤਰ੍ਹਾਂ ਛਾਵਣੀ ਵਾਂਗੂ ਕ੍ਰੀਏਟ ਕਰਤਾ ਕਿ ਪਿੰਡਾਂ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਆਉਣ ਤੋਂ ਰੋਕਿਆ ਗਿਆ। ਫਿਰ ਵੀ ਪੰਜਾਬ ਤੋਂ ਲੋਕਾਂ ਨੇ ਚੰਗਾ ਉੱਥੇ ਪਹੁੰਚ ਕੇ ਆਪਣਾ ਪਾਣੀ, ਜਿਹੜੇ ਕਾਲੇ ਪਾਣੀ ਦੇ ਖਿਲਾਫ ਪੂਰਾ ਜਿਹੜਾ ਆਪਾਂ ਮੁਜ਼ਾਹਰਾ ਕੀਤਾ। ਤੇ ਉਦੋਂ ਜਦੋਂ ਮੌਕਾ ਆਇਆ ਤੇ ਐਸਡੀ ਜਿਹੜੇ ਉੱਥੇ ਦੇ ਏਡੀਸੀ ਸੀ ਮਿਸਟਰ ਬੈਂਸ, ਉਹਨਾਂ ਨੇ ਆ ਕੇ ਇਹ ਗੱਲ ਕੀਤੀ ਕਿ ਤੁਸੀਂ ਇਹ ਚੀਜ਼ ਜਿਹੜੀ ਹੈਗੀ ਆ ਇੱਕ ਵਾਰੀ ਇਹਨੂੰ ਛੱਡ ਦਿਓ ਤੇ ਅਸੀਂ ਜਿਹੜਾ ਹੈਗਾ ਜਿਹੜੇ ਤਿੰਨੋਂ ਡਾਈਂਗ ਦੇ ਕਲਸਟਰਸ ਹੈਗੇ, ਉਹਨਾਂ ਦੇ ਟਰੀਟਮੈਂਟ ਪਲਾਂਟ ਨੇ, ਉਹਨਾਂ ਦੇ ਖਿਲਾਫ ਅਸੀਂ ਆਪਣੀ ਕਾਰਵਾਈ ਕਰਾਂਗੇ। ਅਸੀਂ ਜਦੋਂ ਉਹਨਾਂ ਨੂੰ ਕਿਹਾ ਕਿ ਆਲਰੇਡੀ ਐਨਜੀਟੀ ਦੇ ਹੁਕਮ ਨੇ, ਤੇ ਉਹਨਾਂ ਨੇ ਦੱਸਿਆ ਕਿ ਐਨਜੀਟੀ ਦੇ ਵਿੱਚ ਇਹਨਾਂ ਨੂੰ ਸ਼ਾਇਦ ਦੋ ਜਣਿਆਂ ਨੂੰ ਸਟੇ ਮਿਲਿਆ ਹੋਇਆ। ਅਸੀਂ ਉਹਨਾਂ ਨੂੰ ਸਾਫ਼ ਕੀਤਾ ਕਿ ਇਹ ਸਟੇ ਕੋਈ ਇਹਨਾਂ ਨੂੰ ਮਿਲਿਆ ਨਹੀਂ ਹੋਇਆ, ਉਹਦੇ ਵਿੱਚ ਕਲੀਅਰੈਂਸ, ਉਹਦੇ ਵਿੱਚ ਇੱਕ ਰਾਈਡਰ ਲੱਗਾ ਹੋਇਆ ਹੈ ਕਿ ਸਬਜੈਕਟ ਟੂ ਐਨਵਾਇਰਮੈਂਟ ਕਲੀਅਰੈਂਸ, ਤੇ ਜਦਕਿ ਇਹਨਾਂ ਦੀ ਐਨਵਾਇਰਮੈਂਟ ਕਲੀਅਰੈਂਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਇਹ ਬੁੱਢੇ ਦਰਿਆ ਦੇ ਵਿੱਚ ਆਪਣਾ ਕਾਲਾ ਪਾਣੀ ਚਾਹੇ ਟਰੀਟ ਕੀਤਾ ਹੋਇਆ ਉਹ ਵੀ ਨਹੀਂ ਪਾ ਸਕਦੇ। ਤੇ ਇਹਨਾਂ ਨੇ ਜਾਣਬੁੱਝ ਕੇ ਉਦੋਂ ਕਿਹਾ ਕਿ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿਓ, ਤੇ ਇੱਕ ਹਫ਼ਤੇ ਦਾ ਟਾਈਮ ਲੈ ਕੇ ਇਹ ਆਪਣਾ ਜਿਹੜਾ ਹੈਗਾ ਕਿ ਅਸੀਂ ਇਹਨੂੰ ਕਰਕੇ ਇਹਨਾਂ ਨੂੰ ਬਾਅਦ 'ਚ ਜੇ ਇਹ ਇਹਨਾਂ ਦੀ ਐਨਵਾਇਰਮੈਂਟ ਕਲੀਅਰੈਂਸ ਨਹੀਂ ਹੋਏਗੀ ਤੇ ਅਸੀਂ ਇਹਨੂੰ ਬੰਦ ਕਰਾ ਦਿਆਂਗੇ। ਜਦੋਂ ਅਸੀਂ ਬਹਾਦਰ ਕੇ ਰੋਡ ਦੇ ਟਰੀਟਮੈਂਟ ਪਲਾਂਟ ਦੀ ਗੱਲ ਕੀਤੀ ਕਿ ਉਹਨਾਂ ਕੋਲ ਤਾਂ ਇੱਦਾਂ ਦਾ ਕੋਈ ਆਰਡਰ ਵੀ ਨਹੀਂ ਹੈ, ਤੇ ਉਹਨਾਂ ਨੇ ਦੋ ਦਿਨ ਦਾ ਟਾਈਮ ਮੰਗਿਆ ਸੀ, ਉਹਦੇ ਵਿੱਚ ਵੀ ਇਹਨਾਂ ਨੇ ਜਿਹੜਾ ਟਾਈਮ ਲੈਣ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਵੱਲੋਂ, ਕਾਲੇ ਪਾਣੀ ਦੇ ਮੋਰਚੇ ਦੀ ਟੀਮ ਵੱਲੋਂ ਅਸੀਂ ਐਨਜੀਟੀ ਵਿੱਚ ਪੇਸ਼ ਹੋ ਕੇ ਸਾਫ਼ ਦੱਸਿਆ ਕਿ ਪੰਜਾਬ ਸਰਕਾਰ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਜਿਹੜੇ ਉਹ ਰਾਈਡਰ ਲੱਗੇ ਹੋਏ ਦੀ ਲਾਈਨ ਹੈਗੀ ਹੈ ਉਹਨੂੰ ਮਿਸ ਇੰਟਰਪ੍ਰੀਟ ਕਰ ਰਿਹਾ ਹੈ, ਤੇ ਐਨਜੀਟੀ ਨੇ ਕਲੀਅਰ ਕਰਤਾ ਅਗਲੇ ਆਰਡਰਾਂ ਦੇ ਵਿੱਚ ਕਿ ਇਹ ਜਿਹੜਾ ਮਿਸ ਇੰਟਰਪ੍ਰੀਟ ਕੀਤਾ ਜਾ ਰਿਹਾ ਉਹ ਗਲਤ ਹੈ। ਇਹਦੇ ਵਿੱਚ ਕਲੀਅਰ ਹੈ ਕਿ ਜੇ ਉਹਨਾਂ ਨੂੰ ਪਰਮਿਸ਼ਨ ਨਹੀਂ ਹੈਗੀ ਐਨਵਾਇਰਮੈਂਟ ਕਲੀਅਰੈਂਸ ਦੇ ਵਿੱਚ ਤੇ ਉਹਨਾਂ ਦਾ ਪਾਣੀ ਵਿੱਚ ਬੁੱਢੇ ਦਰਿਆ 'ਚ ਨਹੀਂ ਪੈਣਾ ਚਾਹੀਦਾ। ਲੇਕਿਨ ਪੰਜਾਬ ਸਰਕਾਰ ਨੇ ਹੈਗਾ ਬੁੱਢੇ ਦਰਿਆ ਦੇ ਵਿੱਚ ਪੈ ਰਿਹਾ ਇੰਡਸਟਰੀਆਂ ਦਾ। ਲੇਕਿਨ ਆਹ ਜਿਹੜਾ ਦੋਹਰਾ ਚਿਹਰਾ ਉਦੋਂ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਇੱਕ ਪਾਰਟ ਟੂ ਆ ਗਿਆ ਜਿਹੜਾ ਸੀਚੇਵਾਲ ਜੀ ਉੱਥੇ ਲੁਧਿਆਣੇ ਆ ਕੇ ਬੁੱਢੇ ਦਰਿਆ ਦੇ ਕੰਢੇ ਤੇ ਬੈਠ ਗਏ। ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਜਿਹੜਾ ਇੰਡਸਟਰੀਆਂ ਦਾ ਜ਼ਹਿਰੀਲਾ ਪਾਣੀ, ਜਿਹਦੇ ਕਰਕੇ ਲੋਕਾਂ ਨੂੰ ਕੈਂਸਰ, ਹੈਪੇਟਾਈਟਸ ਬੀ ਤੇ ਹੋਰ ਸਕਿਨ ਦੀਆਂ ਵੱਡੀਆਂ ਬਿਮਾਰੀਆਂ ਹੋ ਰਹੀਆਂ, ਉਸ ਮੁੱਦੇ ਨੂੰ ਭਟਕਾਉਣ ਲਈ ਇਹਨਾਂ ਨੇ ਗਊਸ਼ਾਲਾ ਦੇ ਕੋਲ ਜਿਹੜਾ ਡਿਸਪਿਊਟਡ ਲੈਂਡ ਸੀਗੀ ਉੱਥੇ ਆ ਕੇ ਇੱਕ ਟੈਂਪਰੇਰੀ ਆਰਜੀ ਤੌਰ ਦੇ ਉੱਤੇ ਇਹਨਾਂ ਨੇ ਇੱਕ ਖੂਹ ਬਣਾਉਣ ਦਾ ਸ਼ੁਰੂ ਕੰਮ ਕਰਤਾ ਤੇ ਲੋਕਾਂ ਨੂੰ ਇਹ ਦਿਖਾਉਣਾ ਸ਼ੁਰੂ ਕਰਤਾ ਕਿ ਅਸੀਂ ਬੁੱਢੇ ਦਰਿਆ 'ਚ ਪਾਣੀ ਰੋਕਣ ਦਾ ਕੰਮ ਕਰ ਰਹੇ ਹਾਂ। ਜਦ ਕਿ ਜਿਹੜੀ ਇਹਨਾਂ ਦੀਆਂ ਜੇਸੀਬੀਆਂ, ਜਿਹੜੀਆਂ ਕਿ ਗੋਬਰ ਤੇ ਡੈਰੀਆਂ ਵਾਲੇ ਅਗੇਂਸਟ ਚੱਲੀਆਂ ਸੀ, ਉਹ ਜੇਸੀਬੀ ਹੈ ਅੱਜ ਤੱਕ ਉਹਨਾਂ ਦੀ ਜਿਹੜੀ ਹੈਗੀ ਹੈ, ਜਿਹੜੀ ਪਾਈਪ ਇਹਨਾਂ ਨੇ ਆਪ ਆਪਣੀ ਦੇਖ ਰੇਖ ਦੇ ਵਿੱਚ ਪਵਾਈ ਸੀ, ਕਿਉਂਕਿ ਜਿਹੜੀ ਇੱਕ ਐਨਜੀਟੀ ਦੀ ਮੋਨੀਟਰਿੰਗ ਕਮੇਟੀ ਬਣੀ ਸੀ, ਉਹਦੇ ਵਿੱਚ ਸੀਚੇਵਾਲ ਜੀ ਮੈਂਬਰ ਸੀਗੇ ਤੇ ਇਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੇ ਟ੍ਰੀਟਮੈਂਟ ਪਲਾਂਟ ਸੀ ਉਹਨਾਂ ਦੇ ਪਾਈਪ ਬੁੱਢੇ ਦਰਿਆ 'ਚ ਪਏ ਸੀਗੇ। ਤੇ ਉਦੋਂ ਇਹਨਾਂ ਨੂੰ ਪਤਾ ਵੀ ਸੀਗਾ ਕਿ ਐਨਵਾਇਰਮੈਂਟ ਕਲੀਅਰੈਂਸ ਦੇ ਵਿੱਚ ਇਹ ਕੰਮ ਨਹੀਂ ਹੋ ਸਕਦਾ, ਗੈਰ ਕਾਨੂੰਨੀ ਹੈ, ਇਹਨਾਂ ਨੇ ਆਪ ਕਰਵਾਇਆ। ਤੇ ਹੁਣ ਵੀ ਇਹੀ ਕੰਮ ਕਰ ਰਹੇ ਨੇ ਕਿ ਇਹ ਜਿਹੜਾ ਟ੍ਰੀਟਮੈਂਟ ਪਲਾਂਟਾਂ ਦਾ ਪਾਣੀ ਅੱਜ ਵੀ ਬੁੱਢੇ ਦਰਿਆ 'ਚ ਪੈ ਰਿਹਾ, ਉਹਨੂੰ ਪਾਈਪਾਂ ਨੂੰ ਪੱਟਣ ਦੀ ਬਜਾਏ ਇਹ ਲੋਕਾਂ ਦਾ ਮੁੱਦਾ, ਲੋਕਾਂ ਦਾ ਧਿਆਨ ਦੂਜੇ ਪਾਸੇ ਭਟਕਾ ਕੇ ਜਿਹੜਾ ਕਿ ਦੂਜੇ ਹੋਰ ਆਰਾਮ ਨਾਲ ਹੋ ਸਕਦਾ ਹੈ, ਉਹਦੇ ਵਾਲੇ ਪਾਸੇ ਲਿਜਾ ਕੇ ਇੱਕ ਦਿਖਾ ਰਹੇ ਨੇ ਕਿ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਤੇ ਪੰਜਾਬ ਸਰਕਾਰ ਜਦੋਂ ਵੀ ਕੋਈ ਮੁੱਦਾ ਆਉਂਦਾ ਹੈ, ਕੋਈ ਵੀ ਐਨਵਾਇਰਮੈਂਟ ਦਾ ਮੁੱਦਾ ਆ ਰਿਹਾ ਜਾਂ ਹੋਰ ਮੁੱਦਾ ਆ ਰਿਹਾ, ਅੱਜ ਪ੍ਰਵਾਸੀਆਂ ਦੇ ਮੁੱਦੇ ਨੂੰ ਜਿਹੜਾ ਪ੍ਰਵਾਸੀਆਂ ਨੂੰ ਲੈ ਕੇ ਇੱਕ ਢਾਲ ਬਣਾ ਕੇ ਖੜੀ ਹੋ ਜਾਂਦੀ ਹੈ। ਉਦੋਂ ਜਦੋਂ ਤਿੰਨ ਦਸੰਬਰ ਨੂੰ ਕਾਲੇ ਪਾਣੀ ਦਾ ਮੋਰਚਾ ਲੱਗਿਆ ਸੀ ਤੇ ਪੰਜਾਬ ਸਰਕਾਰ ਨੇ ਡਾਈਂਗ ਇੰਡਸਟਰੀ ਵਾਲਿਆਂ ਨਾਲ ਮਿਲ ਕੇ ਉਹਨਾਂ ਨੂੰ ਉੱਥੇ ਇੱਕ ਨਜਾਇਜ਼ ਇਕੱਠ ਹੋ ਇਕੱਠਾ ਕਰਨ ਦਿੱਤਾ ਕਿ ਪ੍ਰਵਾਸੀ ਉੱਥੇ ਆ ਕੇ ਜਿਹੜੇ ਪ੍ਰਵਾਸੀਆਂ ਦੇ ਫੈਕਟਰੀਆਂ ਦੇ ਵਰਕਰ ਉੱਥੇ ਇਕੱਠੇ ਹੁੰਦੇ ਸੀ। ਯਾਨੀ ਕਿ ਪੰਜਾਬ ਸਰਕਾਰ ਨੂੰ ਵੀ ਪਤਾ ਕਿ ਪ੍ਰਵਾਸੀ ਜਿਹੜੇ ਨੇ ਇਹਨਾਂ ਦਾ ਇੱਕ ਫਾਇਦਾ, ਇਹਨਾਂ ਨੂੰ ਫਾਇਦਾ ਦੇ ਰਹੇ ਨੇ। ਅਲਟੀਮੇਟਲੀ ਸਾਨੂੰ ਇਹਦੇ 'ਚ ਇਹੀ ਦੇਖਣ ਦੀ ਗੱਲ ਹੈ ਕਿ ਪ੍ਰਵਾਸੀਆਂ ਦਾ ਜਿਸ ਤਰ੍ਹਾਂ ਮਾਨ ਸਾਹਿਬ ਨੇ ਦੱਸਿਆ, ਉੱਦਾਂ ਦੀ ਪਾਲਿਸੀ ਬਣਾਉਣ ਦੀ ਲੋੜ ਹੈ ਤੇ ਪੰਜਾਬੀਆਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਜਿਹੜੇ ਪ੍ਰਵਾਸੀ ਨੇ ਅੱਜ ਸਾਡਾ ਸਾਡੇ ਉੱਤੇ ਸਰ ਜਿਹੜੇ ਚੜ੍ਹ ਕੇ ਬੈਠ ਰਹੇ ਨੇ, ਉਹਦੇ ਲਈ ਵੀ ਸਾਨੂੰ ਪਿੰਡਾਂ ਦੇ ਵਿੱਚ ਆਪਣਾ ਇੱਕ ਤਰੀਕੇ ਨਾਲ ਇਹਨਾਂ ਦੇ ਖਿਲਾਫ ਕੋਈ ਨਾ ਕੋਈ ਤਿਆਰੀ ਕਰਨੀ ਚਾਹੀਦੀ। ਧੰਨਵਾਦ।
ਆਪਣੇ ਕਪਲ ਜੀ ਨੇ ਕੀਤੀ ਕਿ ਸੰਤ ਸੀਚੇਵਾਲ, ਸੰਤ ਦਾ ਹੁਣ ਕਹਿਣਾ ਛੱਡ ਦੋ, ਮੂਹਰੇ ਸਰਕਾਰੀ ਲਾ ਦਿਓ, ਸਰਕਾਰੀ ਸੀਚੇਵਾਲ ਹੈ ਜੀ। ਹੁਣ ਉਹ ਮੁੱਦੇ ਨੂੰ ਹੋਰ ਹੀ ਪਾਸੇ ਲਈ ਜਾ ਰਹੇ ਆ। ਅਸੀਂ ਕਹਿੰਦੇ ਆ ਜਿਹੜੀਆਂ ਵੀ ਉੱਥੇ ਡਾਈਂਗ ਇੰਡਸਟਰੀਆਂ ਲੱਗੀਆਂ ਨੇ ਲੱਗੀਆਂ ਨੇ ਉੱਥੇ ਇਲੈਕਟ੍ਰੋਪਲੇਟਿੰਗ ਦੀਆਂ ਕੋਈ ਇੰਡਸਟਰੀਆਂ ਲੱਗੀਆਂ ਨੇ, ਉਹ ਕੈਮੀਕਲ ਪਾ ਰਹੀਆਂ ਪਾਣੀ 'ਚ। ਅਸੀਂ ਜੈਸਲਮੇਰ ਤੋਂ ਲੈ ਕੇ ਗੰਗਾ ਨਗਰ, ਬੀਕਾਨੇਰ ਤੋਂ ਲੈ ਕੇ ਦੱਖਣੀ ਮਾਲਵਾ ਦੇ ਕੱਲੇ ਕੱਲੇ ਪਿੰਡਾਂ 'ਚ ਗਏ ਆ। ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਸਾਲ ਸਾਲ ਦੇ ਜਵਾਕ ਮੂੰਹ ਦੇ ਕੈਂਸਰ ਨਾਲ, ਹੱਡੀਆਂ ਦੇ ਰੋਗ ਨਾਲ ਵੀਲ ਚੇਅਰਾਂ ਤੇ ਪਏ ਆ, ਮਰ ਰਹੇ ਆ। ਕੁੱਖਾਂ ਦੇ ਲੋਕਾਂ ਦੇ ਬੱਚੇ ਮਰ ਰਹੇ ਆ ਉਹ ਕੈਮੀਕਲ ਦੇ ਨਾਲ। ਸੀਚੇਵਾਲ ਸਾਹਿਬ ਨੇ ਖੂਹ ਜਿਹਾ ਪੱਟ ਲਿਆ ਜੀ ਉੱਥੇ ਆ ਕੇ ਕਿ ਅਸੀਂ ਇੱਥੇ ਜਿਹੜਾ ਸੀਵਰੇਜ ਦਾ ਪਾਣੀ ਆਊਗਾ ਸਾਫ਼ ਕਰਾਂਗੇ ਜੀ। ਸੀਚੇਵਾਲ ਸਾਹਿਬ, ਤੁਸੀਂ ਬੇਈ ਨਦੀ ਵੀ ਸਾਫ਼ ਕੀਤੀ ਸੀ, ਕਿੰਨੀ ਕੁ ਸਾਫ਼ ਹੈ ਵੀ ਉਹਨਾਂ ਪਾਣੀ ਜਾ ਕੇ ਉੱਥੋਂ ਇੱਕ ਵਾਰੀ ਭਗਵੰਤ ਮਾਨ ਨੂੰ ਵੀ ਪਿਆ ਸੀਗਾ ਪਾਣੀ ਉੱਥੋਂ, ਉਹ ਦੂਜੇ ਦਿਨ ਬਿਮਾਰ ਹੋ ਗਏ ਸੀਗੇ। ਸੋ ਇਹ ਡਰਾਮੇ ਕਰਨੇ ਛੱਡੋ। ਅਸੀਂ ਕਹਿੰਦੇ ਆ ਕੋਈ ਡੈਰੀ ਦਾ ਉੱਥੇ ਗੋਹਾ ਮੂਤ ਨਹੀਂ ਪੈਣਾ ਚਾਹੀਦਾ ਪਾਣੀ 'ਚ, ਕੋਈ ਸ਼ਹਿਰ ਦਾ ਸੀਵਰੇਜ ਨਹੀਂ ਪੈਣਾ ਚਾਹੀਦਾ, ਹਸਪਤਾਲ ਦੀ ਗੰਦਗੀ ਨਹੀਂ ਪੈਣੀ ਚਾਹੀਦੀ। ਤੇ ਤੁਸੀਂ ਫੈਕਟਰੀਆਂ ਵਾਲਿਆਂ ਨੂੰ ਬਚਾਉਣ ਦੀ ਖਾਤਰ ਉਧਰਲੇ ਪਾਸੇ ਧਿਆਨ ਲੋਕਾਂ ਦਾ ਮੋੜ ਰਿਹਾ। ਦੇਖੋ ਜੀ, ਡੈਰੀਆਂ ਦਾ ਗੋਹਾ ਪੈਂਦਾ, ਪਸ਼ੂਆਂ ਦਾ ਪਿਸ਼ਾਬ ਪੈਂਦਾ ਜੀ, ਗੋਹਾ ਪੈਂਦਾ ਪੈਂਦਾ ਅਸੀਂ ਮੰਨਦੇ ਹਾਂ, ਉਹ ਵੀ ਪੈਣਾ ਬੰਦ ਕਰੋ। ਸ਼ਹਿਰ ਦਾ ਸੀਵਰੇਜ ਵੀ ਬੰਦ ਕਰੋ। ਕੈਮੀਕਲ ਪਾਣੀ ਚੋਂ ਕਿਵੇਂ ਕੱਢੋਗੇ?
ਆਰਡਰ ਹੋ ਚੁੱਕੇ
ਆਰਡਰ ਐਨਜੀਟੀ ਦੇ, ਆਰਡਰ ਪੰਜਾਬ ਪੋਲਿਊਸ਼ਨ ਬੋਰਡ ਦੇ, ਆਰਡਰ ਨੈਸ਼ਨਲ ਪੋਲਿਊਸ਼ਨ ਬੋਰਡ ਦੇ ਹੋ ਚੁੱਕੇ ਨੇ, ਕੋਈ ਕਾਰਵਾਈ ਨਹੀਂ ਆਰਡਰਾਂ ਤੇ। ਸਾਡੇ ਨਾਲ ਤਿੰਨ ਤਰੀਕ ਨੂੰ ਖੜ ਕੇ ਆਈਏਐਸ ਅਧਿਕਾਰੀ, ਸਰਕਾਰ ਦਾ ਨੁਮਾਇੰਦਾ ਇਹ ਕਹਿ ਕੇ ਜਾਂਦਾ ਹੈ ਕਿ ਹਫ਼ਤੇ 'ਚ ਬੰਦ ਕਰ ਦਿਆਂਗੇ। ਅੱਜ ਕਿੰਨਾ ਚਿਰ ਹੋ ਗਿਆ ਜੀ? ਦੋ ਮਹੀਨੇ ਹੋ ਗਏ, ਸਾਫ਼ ਮੁੱਕਰ ਗਏ। ਤੇ ਬਾਈ ਅਮਿਤੋਜ ਨੇ ਕਿਹਾ ਕਿ ਯਾਰ ਜੇ ਅਸੀਂ ਬੰਨ ਵੀ ਲਾ ਦਈਏ ਤਾਂ ਕੱਲ ਨੂੰ ਖੋਲ ਦੇਣਗੇ। ਨਾਲੇ ਇੱਕ ਬੰਨ ਦੀ ਗੱਲ ਨਹੀਂ, ਇਕੱਲੇ ਸਤਲੁਜ ਦੀ ਗੱਲ ਨਹੀਂ, ਰਾਵੀ ਬਿਆਸ ਦੀ ਗੱਲ ਵੀ ਹੈ। ਰਾਵੀ ਬਿਆਸ 'ਚ ਵੀ ਇਹੀ ਗੰਦ ਪਾਇਆ ਜਾ ਰਿਹਾ। ਅੱਛਾ, ਅੱਗੇ ਚੱਲੋ, ਕਿੰਨੀਆਂ ਪੰਜਾਬ 'ਚ ਫੈਕਟਰੀਆਂ ਜਿਹੜਾ ਬੋਰ ਕਰਕੇ ਧਰਤੀ ਹੇਠਾਂ ਜ਼ਹਿਰ ਪਾਈ ਜਾ ਰਹੇ ਨੇ। ਪੰਜਾਬ ਸਣੇ ਚਾਰ ਸੌ ਚਾਲੀ ਜ਼ਿਲ੍ਹੇ ਪੂਰੇ ਭਾਰਤ ਦੇ ਜਿਹੜੇ ਪਾਣੀ ਯੂਰੇਨੀਅਮ ਆਇਆ, ਪਰਸੋਂ ਚੌਥੇ ਦੀ ਖਬਰ ਹੈ। ਅਸੀਂ ਬਚਾਂਗੇ ਕਿਵੇਂ? ਅੱਛਾ, ਰਹਿੰਦੀ ਖੂੰਹਦੀ ਦੱਖਣਾ ਪੰਜਾਬ ਦੀ ਪੱਟੀ ਜਾਂਦੇ ਆ। ਮੇਰੇ ਨਾਲ ਗੌਰਵ ਰਾਣਾ ਜੀ ਬੈਠੇ ਆ, ਇਹ ਰੋਪੜ ਤੋਂ ਨੇ, ਆਪਣੇ ਬੈਂਸ ਸਾਹਿਬ ਬੈਠੇ ਆ, ਇਹ ਲੜਾਈ ਲੜ ਰਹੇ ਨੇ। ਉੱਥੇ ਅਸੀਂ ਉਧਰ ਵੀ ਲੜੇ ਆ, ਇੱਧਰ ਲੜ ਰਹੇ ਆ। ਰੋਪੜ ਤੋਂ ਜਿਹੜੀ ਆਪਣੀ ਸਰਹੰਦ ਨਹਿਰ ਹੈ, ਉਹਨੂੰ ਪੱਕੀ ਕਰਨ ਲੱਗ ਗਏ, ਕੰਕਰੀਟ ਪਾ ਕੇ, ਲਿਫਾਫਾ ਪਾ ਕੇ, ਮੋਮੀ ਕਾਗਜ਼ ਸ਼ੀਟ ਪਾ ਕੇ। ਇਹਨਾਂ ਨੇ ਜਾ ਕੇ ਲੜਾਈ ਲੜੀ। ਹੁਣ ਇੱਕ ਵਾਰੀ ਰੋਕਿਆ ਕੰਮ। ਪੰਜਾਬ ਦੀਆਂ ਸਾਰੀਆਂ ਨਹਿਰਾਂ, ਪੰਜਾਬ ਦੇ ਸਾਰੇ ਸੂਏ ਕੱਸੀਆਂ ਪੱਕੇ ਕੀਤੇ ਜਾ ਰਹੇ ਕੰਕਰੀਟ ਪਾ ਕੇ, ਲਿਫਾਫਾ ਪਾ ਕੇ। ਕੀ ਇਹ ਖਤਰਨਾਕ ਨਹੀਂ? ਇੱਕ ਵੀ ਬੂੰਦ ਪਾਣੀ ਥੱਲੇ ਨਹੀਂ ਜਾਣਾ, ਆਲੇ ਦੁਆਲੇ ਖੜੇ ਦਰਖਤਾਂ ਨੇ ਸੁੱਕ ਜਾਣਾ। ਜਿਹੜਾ ਪਾਣੀ ਜੀਰ ਕੇ, ਸਿਮ ਕੇ, ਰੀਚਾਰਜ ਹੋ ਕੇ ਦੂਰ ਧਰਤੀ ਤੱਕ ਜਾਂਦਾ, ਕਿਲੋਮੀਟਰਾਂ ਤੱਕ, ਉਹ ਖਤਮ ਹੋ ਜਾਣਾ, ਪਾਣੀ ਦਾ ਪੱਧਰ ਥੱਲੇ ਚਲਿਆ ਜਾਣਾ। ਨਵਾਂ ਹੀ ਕੰਮ ਕੱਢ ਲਿਆ, ਕਹਿੰਦੇ ਟੇਲ ਤੇ ਪਾਣੀ ਪਹੁੰਚਾਉਣਾ, ਟੇਲਾਂ ਤੇ ਪਾਣੀ ਆਇਆ ਜਾਊ। ਪਾਣੀ ਪਿੱਛੇ ਘਟਿਆ ਪਿਆ, ਪਾਣੀ ਦਾ ਖੋਹ ਕੇ ਦੇਤਾ ਦੂਜੇ ਸੂਬਿਆਂ ਨੂੰ ਪੰਜਾਬ ਦਾ। ਤੇ ਥੱਲੇ ਸਾਨੂੰ ਲੱਗਦਾ ਵੀ ਆਹ ਚੱਕੋ, ਤੁਹਾਡੀਆਂ ਮੋਟਰਾਂ ਦੇ ਬਿੱਲ ਮਾਫ ਹੈ, ਤੁਸੀਂ ਮੁਕਾਓ ਥੱਲੋਂ ਪਾਣੀ। ਅਸੀਂ ਥੱਲੋਂ ਕੱਢਣਾ ਸ਼ੁਰੂ ਕਰਤਾ। ਸਾਡੇ ਕੋਲ ਡੈਡਲਾਈਨ ਆ ਪੰਜਾਬ ਕੋਲੇ ਦੋ ਹਜ਼ਾਰ ਉਨਤਾਲੀ ਦੀ, ਕਿ ਦੋ ਹਜ਼ਾਰ ਉਨਤਾਲੀ ਤੱਕ ਜਾਂਦਿਆਂ ਜਾਂਦਿਆਂ ਪੰਜਾਬ ਨੇ ਬੰਜਰ ਬਣ ਜਾਣਾ। ਕੌਣ ਸੋਚ ਰਿਹਾ ਇਹ ਗੱਲਾਂ? ਕੀ ਪਾਣੀ ਇਕੱਲੇ ਸਿੱਖਾਂ ਨੇ ਪੀਣਾ? ਹਿੰਦੂ ਨਹੀਂ ਪੀਂਦਾ, ਮੁਸਲਮਾਨ ਨਹੀਂ ਪੀਂਦਾ ਪੰਜਾਬ ਦਾ ਪਾਣੀ? ਸਭ ਦਾ ਸਾਂਝਾ ਮਸਲਾ ਹੈ। ਆਹ ਹਿੰਦੂ ਭਰਾ ਨੇ ਗੌਰਵ ਰਾਣਾ ਜੀ, ਇਹ ਲੜਾਈ ਲੜ ਰਹੇ ਨੇ। ਆਹ ਸਾਡੇ ਨਾਲ ਆਹ ਵੀ ਜੈਂਟਲਮੈਨ ਆ ਅਰੋੜਾ ਜੀ, ਹਿੰਦੂ ਨੇ, ਇਹ ਲੜਾਈ ਲੜ ਰਹੇ ਨੇ। ਧੰਨਵਾਦ ਆ।
ਪਾਣੀਆਂ ਦੇ ਮਾਮਲੇ 'ਚ ਜਿਵੇਂ ਕਿਹਾ, ਪਾਣੀਆਂ ਦੇ ਮਾਮਲੇ 'ਚ ਕੱਲਾ ਬੁੱਢੇ ਨਾਲੇ ਤੱਕ ਮਸਲਾ ਨਹੀਂਗਾ ਔਰ ਇਹ ਕੱਲਾ ਸਰਫੇਸ ਦੇ ਪਾਣੀ ਦਾ ਮਸਲਾ ਨਹੀਂਗਾ, ਧਰਤੀ ਥੱਲੜੇ ਪਾਣੀ ਦਾ ਮਸਲਾ ਵੀ ਹੈ। ਔਰ ਅਸੀਂ ਤਾਂ ਤਿੰਨ ਸੈਂਟਰਾਂ ਦੀ ਗੱਲ ਕੀਤੀ ਸੀ ਨਾ, ਤਿੰਨ ਸੈਂਟਰ, ਦੋ ਹਜ਼ਾਰ ਸੈਂਟਰ ਨੇ ਪੰਜਾਬ 'ਚ ਜੋ ਪਾਣੀ ਦੇ, ਜੋ ਸਰਫੇਸ ਦਾ ਪਾਣੀ ਹੈ ਔਰ ਜ਼ਮੀਨ ਹੇਠਲਾ ਪਾਣੀ ਹੈ, ਜਿਨ੍ਹਾਂ ਨੂੰ ਗੰਦਾ ਕਰ ਰਹੇ ਨੇ। ਉਹਨਾਂ ਸਾਰਿਆਂ ਤੇ ਲਾਮਬੰਦੀ ਕਰਨ ਲਈ ਅਸੀਂ ਪੰਜਾਬ 'ਚ ਨਿਕਲ ਰਹੇ ਹਾਂ।
ਪਿੰਡੋਂ ਪਿੰਡ ਜਾ ਰਹੇ ਹਾਂ। ਸਾਡੀ ਪਹਿਲੀ ਯਾਤਰਾ ਦਾ ਜਿਹਦਾ ਨਾਂ ਅਸੀਂ ਵਹਿਣ ਰੱਖਿਆ ਪਾਣੀ ਕਰਕੇ, ਵਹਿਣ ਇਹ ਸਾਡਾ ਤਾਜਪੁਰ ਰੋਡ ਤੋਂ ਸ਼ੁਰੂ ਹੋਊਗਾ ਤੇ ਵਲੀਪੁਰ ਤੱਕ ਜਾਊਗਾ। ਐ ਹੀ ਅਸੀਂ ਪੂਰੇ ਪੰਜਾਬ ਨੂੰ ਵੰਡਾਂਗੇ। ਡੇਟ ਤੁਹਾਨੂੰ ਪੰਦਰਾਂ ਤਰੀਕ ਨੂੰ ਦੱਸਾਂਗੇ, ਕਿਉਂਕਿ ਇਸ ਵਹਿਣ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਰਾਜਸਥਾਨ ਤੇ ਪੰਜਾਬ ਦੀ ਹੱਦ ਤੇ ਪੂਰੇ ਰਾਜਸਥਾਨੀ ਭਰਾਵਾਂ ਨੂੰ ਵੀ ਨਾਲ ਲੈ ਕੇ ਇੱਕ ਵੱਡੀ ਰੈਲੀ ਕਰਾਂਗੇ ਔਰ ਫਿਰ ਤਾਜਪੁਰ ਤੋਂ ਪਹਿਲਾ ਵਹਿਣ ਇੱਧਰ ਨੂੰ ਚੱਲੂਗਾ ਵਲੀਪੁਰ ਵੱਲ ਨੂੰ, ਤੇ ਅਗਲੇ ਵਹਿਣ ਕਿੱਥੋਂ ਕਿੱਥੇ ਜਾ ਰਹੇ ਨੇ, ਚਾਹੇ ਉਹ ਅਬੋਹਰ ਤੋਂ ਮੁਕਤਸਰ ਸਾਹਿਬ ਆਉਣ, ਚਾਹੇ ਉਹ ਫਰੀਦਕੋਟ ਤੋਂ ਹਰੀਕੇ ਤੱਕ ਜਾਣ, ਉਹ ਤੁਹਾਨੂੰ ਬਾਅਦ ਚ ਦੱਸਾਂਗੇ। ਉਹ ਲੈ ਕੇ ਆ ਸਾਰੀਆਂ ਗੱਲਾਂ ਅਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ ਲੋਕਾਂ ਨੂੰ ਲਾਮਬੰਦ ਕਰਾਂਗੇ, ਲੋਕਾਂ ਦਾ ਮੁੱਦਾ ਬਣਾਵਾਂਗੇ ਔਰ ਇਸ ਗਵਰਨਮੈਂਟ ਨੂੰ ਕਵਾਂਗੇ ਇਹਨਾਂ ਗੱਲਾਂ ਨੂੰ ਮੰਨ ਲਓ, ਨਹੀਂ ਤਾਂ ਤੁਹਾਨੂੰ ਜਾਣਾ ਪਊਗਾ। ਔਰ ਜਿਹੜੀ ਵੀ ਨਵੀਂ ਗਵਰਨਮੈਂਟ ਬਣੂਗੀ ਉਹਦੇ ਲਈ ਇਹ ਮੇਨ ਮੁੱਦੇ ਹੋਣਗੇ।
ਵੀਰ ਜੀ ਨੇ ਕਿਹਾ ਜਿਹੜਾ ਕੈਮੀਕਲ ਬਣ ਰਿਹਾ ਪੰਜਾਬ 'ਚ, ਮੈਂ ਅਨੰਦਪੁਰ ਸਾਹਿਬ ਦੀ ਧਰਤੀ ਜ਼ਿਲ੍ਹਾ ਰੂਪਨਗਰ ਦਾ ਰਹਿਣ ਵਾਲਾ, ਇੱਕੋ ਇੱਕ ਐਗਜ਼ਾਮਪਲ ਲੈ ਕੇ ਆਇਆ। ਦੇਖੋ, ਸਾਡੇ ਪੰਜਾਬ ਦੇ ਵਿੱਚ ਸਾਜ਼ਿਸ਼ ਦੇ ਤਹਿਤ ਜਿੱਥੇ ਮਾਈਗ੍ਰੈਂਟਸ ਪਲਾਂਟ ਕੀਤੇ ਜਾ ਰਹੇ ਆ, ਉੱਥੇ ਹੀ ਖਤਰਨਾਕ ਫੈਕਟਰੀਆਂ ਜਾਣਬੁੱਝ ਕੇ ਪਾਸ ਕੀਤੀਆਂ ਜਾ ਰਹੀਆਂ। ਦੱਸੋ ਪੂਰੇ ਪੰਜਾਬ ਕਿਤੇ ਐਪਲ ਦੀ ਫੈਕਟਰੀ, ਦੱਸੋ ਕਿਤੇ ਵਧੀਆ ਡਾਬਰ ਦੀ ਜਾਂ ਹੋਰ ਕੰਪਨੀ ਦੀ? ਨਹੀਂ। ਸਾਡੇ ਰੂਪਨਗਰ ਜ਼ਿਲ੍ਹੇ ਦੇ ਵਿੱਚ ਇੱਕ ਇਥਨੋਲ ਫੈਕਟਰੀ ਦੁੱਧ ਪਲਾਂਟ ਦੀ ਆੜ ਵਿੱਚ ਜਿਹੜੀ ਇਹ ਲਗਾਉਣ ਦੀ ਸਾਜ਼ਿਸ਼ ਕੀਤੀ ਗਈ। ਸ਼ਾਬਾਸ਼ ਉਹਨਾਂ ਨੌਜਵਾਨਾਂ ਦੇ ਪੜ੍ਹੇ ਲਿਖੇ ਵਰਗ ਦੇ ਜਿਨ੍ਹਾਂ ਨੇ ਰਿਕਾਰਡ ਕੱਢਿਆ, ਔਰ ਤੁਸੀਂ ਯਕੀਨ ਮੰਨਿਓ ਇੱਕ ਸੌ ਸੱਤ ਦਿਨ ਸੰਘਰਸ਼ ਕਰਕੇ ਪੂਰਾ ਸੰਤ ਸਮਾਜ ਸਾਨੂੰ ਇਕੱਠਾ ਕਰਨਾ ਪੈ ਗਿਆ ਜ਼ਿਲ੍ਹੇ ਦਾ, ਔਰ ਉਹ ਫੈਕਟਰੀ ਤੇ ਬੈਨ ਕਰਾਇਆ। ਹੁਣ ਲੋਕ ਉੱਥੇ ਇੰਨੇ ਡਰ ਗਏ ਕਿ ਦੁੱਧ ਦੀ ਵੀ ਲੱਗਣ ਨਹੀਂ ਦੇ ਰਹੇ। ਸੋ ਲਾਸਟ ਨਹਿਰ ਵਾਲੀ ਗੱਲ ਤੇ ਕਰਕੇ ਸਥਾਨ ਲੈ ਲੈਣਾ। ਪੰਜਾਬ ਨਾਲ ਲੱਖਾ ਸਿਧਾਣਾ ਵੀਰ ਜੀ ਨੇ ਜੋ ਕਿਹਾ ਬਿਲਕੁਲ ਧੋਖਾ ਹੋ ਰਿਹਾ, ਸਾਨੂੰ ਟੋਟਿਆਂ 'ਚ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਦੇਖੋ, ਸੱਤਰ ਸਾਲ ਪਹਿਲਾਂ ਤੋਂ ਧੋਖਾ ਸ਼ੁਰੂ ਹੋਇਆ। ਭਾਖੜਾ ਡੈਮ ਸਾਡੇ ਬਿਲਕੁਲ ਮੁਹਾਨੇ ਤੇ, ਮੇਰਾ ਵੀਹ ਪੱਚੀ ਕਿਲੋਮੀਟਰ ਤੇ ਪਿੰਡ ਹੈ ਭਾਖੜਾ ਤੋਂ, ਔਰ ਉਸ ਵੇਲੇ ਇੱਕ ਰਾਜਸਥਾਨ ਫੀਡਰ ਜਿਹੜੀ ਨਹਿਰ ਕੱਢੀ ਗਈ ਉਸ ਵੇਲੇ ਦੇ ਹੁਕਮਰਾਨਾਂ ਨੇ, ਉਹ ਨੰਗਲ ਡੈਮ ਤੋਂ ਇਸ ਹਾਲ ਨੂੰ ਇੱਕ ਤਰ੍ਹਾਂ ਮੈਂ ਕਹੂੰਗਾ ਪੰਜਾਬ ਮੰਨ ਲਿਓ ਤੇ ਬਾਹਰ ਵਾਲੇ ਜਿਹੜਾ ਲਾਹੌਰ ਹੈ ਇਹਨੂੰ ਹਿਮਾਚਲ ਮੰਨ ਲਿਓ, ਉਹ ਬਿਲਕੁਲ ਆ ਦੀਵਾਰ ਪੰਜਾਬ ਦੀ ਬਾਉਂਡਰੀ ਦੇ ਨਾਲ ਨਾਲ ਲਿਜਾ ਕੇ ਉਹ ਬਾਰ-ਬਾਰ ਖਨੌਰੀ ਜਿੱਥੇ ਡੱਲੇਵਾਲ ਸਾਹਿਬ ਬੈਠੇ ਹੈ, ਉਹ ਰਾਜਸਥਾਨ ਜੈਸਲਮੇਰ ਜੋਧਪੁਰ ਜਾ ਕੇ ਝੀਲਾਂ ਦੇ ਵਿੱਚ ਪਾਣੀ ਪਾ ਦਿੱਤਾ। ਪਰ ਮੈਂ ਜਿੱਥੇ ਦਾ ਰਹਿਣ ਵਾਲਾ, ਤੁਹਾਡੀ ਵੀ ਵਿਅਥਾ ਇਹੀ ਹੋਣੀ, ਉਸੀ ਨਹਿਰ ਚੋਂ ਸ਼ੁਕਰ ਮਨਾਓ ਚੰਡੀਗੜ੍ਹ ਨੂੰ ਪੀਣ ਵਾਲਾ ਪਾਣੀ ਆ ਰਿਹਾ, ਨਹੀਂ ਤਾਂ ਤੁਸੀਂ ਚੈੱਕ ਕਰ ਸਕਦੇ ਆ। ਉਸ ਨਹਿਰ ਚੋਂ ਸਾਈਡ ਤੋਂ ਕੱਢ ਕੇ ਹੱਕ ਸਾਡਾ ਮਾਰਿਆ। ਸਾਢੇ ਦੋ ਸੌ ਪਿੰਡਾਂ ਦੇ ਲੋਕਾਂ ਨੇ ਬਕਾਇਦਾ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਹੋਏ ਨੇ, ਔਰ ਉਹ ਫਾਈਲ ਇੱਥੇ ਚੰਡੀਗੜ੍ਹ ਦੱਬੀ ਹੋਈ ਹੈ। ਇੱਕ ਸਾਲ ਹੋ ਗਿਆ ਜੀ, ਫਰਵਰੀ ਦੋ ਹਜ਼ਾਰ ਚੌਵੀ ਦਾ ਪਲਾਨ ਬਣਿਆ ਵਾ। ਸਾਨੂੰ ਇਤਰਾਜ਼ ਨਹੀਂ ਹੈ ਤੁਸੀਂ ਬਾਹਰਲੇ ਮੁਲਕ ਨੂੰ ਪਾਣੀ ਦੇ ਦਿਓ, ਯਾਰ ਸਾਡੇ ਪਿੰਡਾਂ ਨੂੰ ਤਾਂ ਦੇ ਦਿਓ, ਸਾਨੂੰ ਤਾਂ ਦੇ ਦਿਓ, ਸਾਨੂੰ ਦਿੱਤਾ ਨਹੀਂ ਜਾ ਰਿਹਾ। ਇੱਥੋਂ ਸਮਝ ਲਓ ਕਿ ਸਾਡੇ ਨਾਲ ਧੋਖਾ ਹੋ ਰਿਹਾ। ਅਖੀਰਲੀ ਗੱਲ, ਪੰਜਾਬ ਸਰਕਾਰ ਉਸ ਦਿਨ ਪੰਜਾਬੀਆਂ ਦੀ ਅਸੀਂ ਮੰਨਾਂਗੇ ਜਿੱਦਣ ਜਿਨ੍ਹਾਂ ਨੇ ਸ਼ੰਭੂ ਖਨੌਰੀ ਬਾਰਡਰ ਉੱਤੇ ਗੋਲੇ ਸਿੱਟੇ ਦੇ ਡਰੋਨਾਂ ਨਾਲ ਲਿਆ ਕੇ ਇੱਕ ਇੱਕ ਕਿਲੋਮੀਟਰ ਸਾਡੀ ਬਾਉਂਡਰੀ 'ਚ, ਹੁਣ ਤੱਕ ਹਰਿਆਣਾ ਗਵਰਨਮੈਂਟ ਪਰ ਪਰਚਾ ਦਰਜ ਹੋਣਾ ਚਾਹੀਦਾ। ਇਹ ਮਿਲੀ ਭੁਗਤ ਪਰ ਮੋਹਰ ਲੱਗਦੀ ਹੈ ਵੀ ਪਲਾਨਿੰਗ ਦੇ ਨਾਲ ਸੈਂਟਰ ਔਰ ਪੰਜਾਬ ਇੱਕ ਹੈ। ਧੰਨਵਾਦ।